ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਖਾ ਇੱਕ ਅਲੱਗ ਤਰ੍ਹਾਂ ਦਾ ਡਿਜ਼ਾਈਨ ਲੈ ਕੇ ਆਈ ਹਾਂ। ਬੁਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ ਤੇ ਬਹੁਤ ਹੀ ਜਲਦੀ ਜਲਦੀ ਬਣਨ ਵਾਲਾ ਆਪਣਾ ਡਿਜ਼ਾਈਨ ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਆਪਣਾ ਇਹ। ਜਦੋਂ ਆਪਾਂ ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, 4 ਦੇ ਮਲਟੀਪਲ ਆਪਾਂ ਦੋ ਕੁੰਡੇ ਵਾਧੂ ਰੱਖ ਲੈਣੇ ਆ। ਜਿਵੇਂ 4 4 4, ਲਾਸਟ ਤੇ ਦੋ ਕੁੰਡੇ ਵਾਧੂ। ਇਸ ਤਰ੍ਹਾਂ ਕਿਸੇ ਵੀ ਪ੍ਰੋਜੈਕਟ ਤੇ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ ਤੇ, ਕੋਟੀਆਂ ਤੇ, ਸਵੈਟਰ ਤੇ, ਕੈਪ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਸ਼ਾਲ, ਸਟਾਲ, ਮਫਲਰ ਤੇ ਵੀ ਇਸ ਡਿਜ਼ਾਈਨ ਨੂੰ ਤੁਸੀਂ ਬਣਾ ਸਕਦੇ ਆ। ਥੋੜ੍ਹਾ ਜਿਹਾ ਜਿਹੜਾ ਆਪਣਾ ਇਹ ਡਿਜ਼ਾਈਨ ਇਸ ਤਰ੍ਹਾਂ ਫਲੈਕਸੀਬਲ ਵੀ ਹੈ। ਜਦੋਂ ਜਾਂ ਆਪਾਂ ਇਸ ਤਰ੍ਹਾਂ ਬਾਰਡਰ ਬਣਾ ਸਕਦੇ ਹਾਂ, ਉੱਪਰ ਕੋਈ ਹੋਰ ਡਿਜ਼ਾਈਨ ਬਣਾ ਸਕਦੇ ਹਾਂ। ਜਿਵੇਂ ਜਦੋਂ ਆਪਾਂ ਕੋਈ ਬਲਾਊਜ਼ ਵਗੈਰਾ ਬਣਾ ਰਹੇ ਹੁੰਦੇ ਹਾਂ ਤਾਂ ਆਪਾਂ ਇਹ ਨੀਚੇ ਬਾਰਡਰ ਬਣਾ ਸਕਦੇ ਹਾਂ ਤੇ ਉੱਪਰ ਹੋਰ ਡਿਜ਼ਾਈਨ ਵੀ ਸੈੱਟ ਕਰ ਸਕਦੇ ਹਾਂ। ਜੇਕਰ ਤੁਸੀਂ ਸਾਰਾ ਹੀ ਇਹ ਡਿਜ਼ਾਈਨ ਬਣਾਉਣਾ ਤਾਂ ਸਾਰਾ ਇਹ ਡਿਜ਼ਾਈਨ ਵੀ ਬਣਾ ਸਕਦੇ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਆਪਣਾ ਬਣ ਕੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਪਹਿਲਾਂ ਮੈਂ ਤੁਹਾਨੂੰ ਇਹ ਕੁੰਡੇ ਪਾ ਕੇ ਦਿਖਾਉਣੀ। ਸਿੰਗਲ ਥ੍ਰੈਡ ਨਾਲ ਮੇਰੇ ਕੁੰਡੇ ਪਾਏ ਆ, ਉੱਪਰ ਇਸ ਤਰ੍ਹਾਂ ਇਹ ਡਿਜ਼ਾਈਨ ਬਣਾਇਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਜਿਹੜੇ ਮੈਂ ਕੁੰਡੇ ਪਾਏ ਆ ਉਹ ਇਸ ਤਰ੍ਹਾਂ ਪਾਏ ਆ, ਸਿੰਗਲ ਥ੍ਰੈਡ ਨਾਲ ਕੁੰਡੇ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਇੱਕ ਆਪਣੇ ਵਲ ਵਾਲਾ ਕੁੰਡਾ ਹੋ ਜਾਂਦਾ, ਇੱਕ ਇਹ ਦੋ, ਫਿਰ ਇਸ ਤਰ੍ਹਾਂ 3 4 5 6 7 8 9, ਇਸ ਤਰ੍ਹਾਂ ਕਰਕੇ ਮੈਂ ਕੁੰਡੇ ਪਾਉਣੀ ਆ ਸਿਲਾਈ ਤੇ। 4 ਦੇ ਮਲਟੀਪਲ ਦੋ ਕੁੰਡੇ ਲਾਉਂਗੀ ਮੈਂ। ਹੁਣ ਇਸ ਤਰ੍ਹਾਂ ਮੈਂ 26 ਕੁੰਡੇ ਸਿਲਾਈ ਤੇ ਪਾ ਲਏ। 4 ਦੇ ਮਲਟੀਪਲ ਆਪਣੇ ਦੋ ਕੁੰਡੇ ਮੈਂ ਵਾਧੂ ਰੱਖ ਲਏ। ਹੁਣ ਜਿਹੜਾ ਆਪਣਾ ਡਿਜ਼ਾਈਨ ਆ ਇਹ ਉਲਟੀ ਸਾਈਡ ਤੋਂ ਸ਼ੁਰੂ ਹੋਣਾ, ਤਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਉਲਟ ਪਾਸੇ ਤੋਂ ਸ਼ੁਰੂ ਕਰਨੀ ਹੈ।
ਪਹਿਲਾਂ ਆਪਾਂ ਦੋ ਕੁੰਡੇ ਬਣਾ ਲਾਂਗੇ ਇਸ ਤਰ੍ਹਾਂ ਸਿੱਧੇ, 1, 2, ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ ਇਸ ਤਰ੍ਹਾਂ, ਇਸ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਫਿਰ ਦੋ ਕੁੰਡੇ ਬਣਾਵਾਂਗੇ ਸਿੱਧੇ, ਫਿਰ ਦੋ ਕੁੰਡੇ ਬਣਾਵਾਂਗੇ ਉਲਟੇ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਰੋਂਗ ਸਾਈਡ ਇਸ ਤਰ੍ਹਾਂ ਬਣਾਉਣੀ ਹੈ ਸਾਰੀ। ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਕੁੰਡੇ ਬਣਾਏ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਕੁੰਡੇ ਸਿੱਧੇ ਇਸ ਤਰ੍ਹਾਂ, ਦੋ ਕੁੰਡੇ ਉਲਟੇ। ਲਾਸਟ ਤੇ ਵੀ ਆਪਣੇ ਉਸੇ ਤਰ੍ਹਾਂ ਹੀ ਆ ਗਏ ਜਿਵੇਂ ਆਪਾਂ ਸਟਾਰਟਿੰਗ 'ਚ ਦੋ ਕੁੰਡੇ ਸਿੱਧੇ ਬਣਾਏ ਸੀ ਇਸ ਤਰ੍ਹਾਂ। ਇੱਕ ਸਿਲਾਈ ਰੋਂਗ ਸਾਈਡ ਤੋਂ ਆਪਣੇ ਡਿਜ਼ਾਈਨ ਦੀ ਜਿਹੜੀ ਕੰਪਲੀਟ ਹੋ ਗਈ। ਹੁਣ ਆਪਾਂ ਬਣਾਵਾਂਗੇ ਦੂਸਰੀ ਸਿਲਾਈ। ਦੂਸਰੀ ਸਿਲਾਈ ਰਾਈਟ ਸਾਈਡ ਸਿੱਧੇ ਪਾਸੇ ਤੋਂ। ਦੂਸਰੀ ਸਿਲਾਈ 'ਚ ਆਪਾਂ ਕੀ ਕਰਨਾ, ਜਿਹੜੇ ਤਾਂ ਆਪਣੇ ਦੋ ਕੁੰਡੇ ਉਲਟੇ ਆ ਉਹ ਤਾਂ ਆਪਾਂ ਉਲਟੇ ਬਣਾ ਲੈਣੇ ਆ ਇਸ ਤਰ੍ਹਾਂ, 1, 2, ਠੀਕ ਹੈ। ਹੁਣ ਜਿਹੜੇ ਆਪਣੇ ਦੋ ਕੁੰਡੇ ਸਿੱਧੇ ਆ ਇਹਨਾਂ ਤੇ ਆਪਣਾ ਡਿਜ਼ਾਈਨ ਬਣਨਾ, ਥ੍ਰੈਡ ਆਪਾਂ ਪਿੱਛੇ ਕਰ ਲੈਣਾ। ਹੁਣ ਜਿਹੜਾ ਆਪਣਾ ਇਹ ਸੈਕਿੰਡ ਵਾਲਾ ਕੁੰਡਾ, ਦੂਸਰਾ ਕੁੰਡਾ, ਇਹਨੂੰ ਪਹਿਲੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਲੈ ਆਉਣਾ, ਇਸ ਤਰ੍ਹਾਂ ਇਸ ਸਿਲਾਈ 'ਚ, ਇਸੇ ਤਰ੍ਹਾਂ ਆਪਾਂ ਸਿਲਾਈ 'ਚ ਰੱਖਣਾ। ਫਿਰ ਆਪਾਂ ਇਸ ਤਰ੍ਹਾਂ ਕਰਕੇ ਇੱਕ ਕੁੰਡਾ ਬੁਣਾਈ ਕਰ ਲੈਣਾ, ਠੀਕ ਹੈ। ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਆਪਾਂ ਜਿਹੜੇ ਤਾਂ ਦੋ ਕੁੰਡੇ ਉਲਟੇ ਉਹ ਤਾਂ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ। ਦੋ ਕੁੰਡੇ ਆਪਣੇ ਹੋ ਗਏ ਉਲਟੇ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜੇ ਦੋ ਕੁੰਡੇ ਆਪਣੇ ਸਿੱਧੇ ਆ, ਜਿਹੜਾ ਆਪਣਾ ਇਹ ਦੂਸਰਾ ਕੁੰਡਾ, ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਇਹਦੇ ਉੱਪਰ ਦੀ ਇਸ ਤਰ੍ਹਾਂ ਲੈ ਆਉਣਾ ਇਹ ਸਿਲਾਈ 'ਚ, ਇਹਨੂੰ ਛੱਡਣਾ ਨਹੀਂ ਆਪਾਂ ਇਸੇ ਸਿਲਾਈ 'ਚ ਰੱਖਣਾ, ਠੀਕ ਹੈ। ਫਿਰ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਬੁਣਾਈ ਕਰ ਦੇਣਾ ਇਸ ਤਰ੍ਹਾਂ।
ਤੇ ਇਹ ਕੁੰਡਾ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਥ੍ਰੈਡ ਕਰਨਾ ਅੱਗੇ, ਫਿਰ ਉਸੇ ਤਰ੍ਹਾਂ ਦੋ ਕੁੰਡੇ ਜਿਹੜੇ ਆਪਾਂ ਉਲਟੇ ਆ ਉਹਨਾਂ ਨੂੰ ਉਲਟੇ ਬਣਾ ਲੈਣਾ, 1, 2। ਥ੍ਰੈਡ ਕਰਾਂਗੇ ਪਿੱਛੇ। ਹੁਣ ਫੇਰ ਉਸੇ ਤਰ੍ਹਾਂ ਜਿਹੜੇ ਆਪਣੇ ਦੋ ਕੁੰਡੇ ਸਿੱਧੇ ਆ, ਇਹ ਆਪਾਂ ਇਸ ਤਰ੍ਹਾਂ ਕੁੰਡੇ ਦੇ ਉੱਪਰ ਦੀ ਲੈ ਆਉਣਾ ਦੂਸਰਾ ਕੁੰਡਾ। ਫਿਰ ਆਪਾਂ ਇਸੇ ਤਰ੍ਹਾਂ ਇਹਨੂੰ ਬਣਾ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਇਹ ਕੁੰਡਾ ਬਣਾ ਦੇਣਾ ਆਪਾਂ ਇਸ ਤਰ੍ਹਾਂ ਸਿੱਧਾ। ਫਿਰ ਉਸੇ ਤਰ੍ਹਾਂ ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਉਲਟੇ। ਇਹੀ ਆਪਣਾ ਦੂਸਰੀ ਸਿਲਾਈ ਦਾ ਸਿੱਧੇ ਪਾਸੇ ਤੋਂ ਡਿਜ਼ਾਈਨ ਹੈ। ਥ੍ਰੈਡ ਕਰਨਾ ਪਿੱਛੇ, ਫਿਰ ਆਪਾਂ ਇਹ ਕੁੰਡਾ ਉਸੇ ਤਰ੍ਹਾਂ ਇਹ ਕੁੰਡੇ ਦੇ ਉੱਪਰ ਦੀ ਲੈ ਆਉਣਾ ਇੱਧਰ, ਫਿਰ ਇਹਨੂੰ ਇਸ ਤਰ੍ਹਾਂ ਬਣਾ ਲੈਣਾ, ਇਸ ਤਰ੍ਹਾਂ। ਇਹ ਕੁੰਡਾ ਸਿੱਧਾ ਇਸ ਤਰ੍ਹਾਂ ਬਣਾ ਲੈਣਾ ਆਪਾਂ। ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਕਰਨਾ ਪਿੱਛੇ, ਦੂਸਰਾ ਕੁੰਡਾ ਜਿਹੜਾ ਆਪਾਂ ਪਹਿਲੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਲੈ ਆਉਣਾ, ਫਿਰ ਇਸੇ ਤਰ੍ਹਾਂ ਇਸ ਨੂੰ ਬਣਾ ਲੈਣਾ ਇਸ ਤਰ੍ਹਾਂ। ਇਹ ਕੁੰਡਾ ਬਣਾ ਲੈਣਾ ਸਿੱਧਾ ਜਿਹੜਾ ਆਪਣਾ ਪਹਿਲਾ ਕੁੰਡਾ। ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਉਲਟੇ ਇਸ ਤਰ੍ਹਾਂ। ਥ੍ਰੈਡ ਕਰਨਾ ਪਿੱਛੇ, ਫਿਰ ਆਪਾਂ ਦੂਸਰਾ ਕੁੰਡਾ ਇਹਦੇ ਉੱਪਰ ਦੀ ਇਸ ਤਰ੍ਹਾਂ ਲੈ ਆਉਣਾ, ਫਿਰ ਇਹਨੂੰ ਇਸੇ ਤਰ੍ਹਾਂ ਬਣਾ ਲੈਣਾ ਆਪਾਂ ਇਸ ਤਰ੍ਹਾਂ। ਇਹ ਕੁੰਡਾ ਆਪਣਾ ਸਿੱਧਾ, ਕੰਨੀ ਵਾਲੇ ਕੁੰਡੇ ਆਪਣੇ ਇਹ ਇਸ ਤਰ੍ਹਾਂ ਜਿਵੇਂ ਸਟਾਰਟਿੰਗ 'ਚ ਆਏ ਸੀ ਉਸੇ ਤਰ੍ਹਾਂ ਉਲਟੇ ਆ ਜਾਣਗੇ। ਦੋ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਹੀ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਅੱਗੇ ਜਿਹੜਾ ਆਪਣਾ ਡਿਜ਼ਾਈਨ ਦਿਸਣ ਲੱਗ ਜਾਂਦਾ ਹੈ। ਇਸੇ ਤਰ੍ਹਾਂ ਮੈਂ ਤੁਹਾਨੂੰ ਇਹੀ ਦੋ ਸਲਾਈਆਂ ਇੱਕ ਵਾਰ ਫੇਰ ਰਿਪੀਟ ਕਰਕੇ ਜਿਹੜੀਆਂ ਦਿਖਾ ਦਿੰਦੀ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਉਸੇ ਤਰ੍ਹਾਂ ਰੋਂਗ ਸਾਈਡ ਤੋਂ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਪਹਿਲੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ।
ਦੋ ਕੁੰਡੇ ਸਿੱਧੇ, ਦੋ ਉਲਟੇ, ਕੰਨੀ ਵਾਲੇ ਕੁੰਡੇ ਆਪਣੇ ਲਾਸਟ ਵਾਲੇ ਸਿੱਧੇ, ਜਿਵੇਂ ਆਪਣੇ ਸਟਾਰਟਿੰਗ 'ਚ ਸਿੱਧੇ ਸੀ, ਠੀਕ ਹੈ। ਇੱਕ ਸਿਲਾਈ ਬਣ ਗਈ ਆਪਣੇ ਡਿਜ਼ਾਈਨ ਦੀ। ਹੁਣ ਆਪਾਂ ਦੂਸਰੀ ਸਿਲਾਈ ਬਣਾਵਾਂਗੇ ਰਾਈਟ ਸਾਈਡ ਤੋਂ ਉਸੇ ਤਰ੍ਹਾਂ। ਜਿਹੜੇ ਆਪਣੇ ਕੁੰਡੇ ਉਲਟੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਲਟੇ ਬਣਾ ਲੈਣਾ, ਥ੍ਰੈਡ ਕਰਨਾ ਪਿੱਛੇ। ਹੁਣ ਜਿਹੜਾ ਆਪਣੇ ਦੂਸਰਾ ਕੁੰਡਾ, ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਉਸੇ ਤਰ੍ਹਾਂ ਆਪਾਂ ਉੱਪਰ ਦੀ ਲੈ ਆਉਣਾ ਇਸ ਤਰ੍ਹਾਂ। ਫਿਰ ਇਹਨੂੰ ਇਸ ਤਰ੍ਹਾਂ ਬਣਾ ਲੈਣਾ ਇਸੇ ਤਰ੍ਹਾਂ। ਇਹ ਕੁੰਡਾ ਬਣਾ ਲੈਣਾ ਆਪਾਂ ਸਿੱਧਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਫਿਰ ਦੂਸਰਾ ਕੁੰਡਾ ਇਹਦੇ ਉੱਪਰ ਦੀ ਲੈ ਆਉਣਾ ਆਪਾਂ ਇਸ ਤਰ੍ਹਾਂ। ਇਸੇ ਤਰ੍ਹਾਂ ਇਹਨੂੰ ਬਣਾ ਲੈਣਾ ਇਸ ਤਰ੍ਹਾਂ। ਇਹ ਕੁੰਡਾ ਬਣਾ ਲੈਣਾ ਆਪਾਂ ਇਸ ਤਰ੍ਹਾਂ ਸਿੱਧਾ। ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ। ਉਸੇ ਤਰ੍ਹਾਂ ਜਿਹੜੇ ਆਪਣੇ ਸਿੱਧੇ ਕੁੰਡੇ ਆ, ਇਸ ਤਰ੍ਹਾਂ ਉੱਪਰ ਦੀ ਲੈ ਆਵਾਂਗੇ ਆਪਾਂ। ਇਸੇ ਤਰ੍ਹਾਂ ਇਹਨੂੰ ਬਣਾ ਲਾਂਗੇ ਇਸ ਤਰ੍ਹਾਂ। ਇਹ ਕੁੰਡਾ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਛੱਡ ਕੇ ਦੂਸਰਾ ਕੁੰਡਾ ਉੱਪਰ ਦੀ ਲੈ ਆਵਾਂਗੇ। ਸਿੱਧੇ ਕੁੰਡਿਆਂ ਤੇ ਆਪਣਾ ਡਿਜ਼ਾਈਨ ਬਣਦਾ ਹੈ। ਥ੍ਰੈਡ ਅੱਗੇ ਕਰਕੇ ਇਸੇ ਤਰ੍ਹਾਂ ਇਹਨੂੰ ਬਣਾ ਲਾਂਗੇ ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ। ਇਹ ਕੁੰਡਾ ਬਣਾ ਲਾਂਗੇ ਸਿੱਧਾ। ਫਿਰ ਦੋ ਕੁੰਡੇ ਉਲਟੇ, ਥ੍ਰੈਡ ਕੀਤਾ ਪਿੱਛੇ ਇਸ ਤਰ੍ਹਾਂ। ਦੂਸਰਾ ਕੁੰਡਾ ਪਹਿਲਾਂ ਬਣਾ ਲੈਣਾ ਆਪਾਂ ਉੱਪਰ ਦੀ ਲਿਆ ਕੇ ਇਸ ਤਰ੍ਹਾਂ। ਇਹ ਕੁੰਡਾ ਸਿੱਧਾ। ਫਿਰ ਉਸੇ ਤਰ੍ਹਾਂ ਦੋ ਉਲਟੇ, ਇਹ ਕੁੰਡਾ ਉੱਪਰ ਦੀ ਲਿਆ ਕੇ ਇਸ ਤਰ੍ਹਾਂ ਇਸ ਤਰ੍ਹਾਂ ਬਣਾ ਲੈਣਾ, ਇਸ ਤਰ੍ਹਾਂ ਸਿੱਧੇ। ਲਾਸਟ ਵਾਲੇ ਦੋ ਕੁੰਡੇ ਉਲਟੇ। ਇਹੀ ਦੋ ਸਲਾਈਆਂ ਜਦੋਂ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਹੁਣ ਜਦੋਂ ਆਪਾਂ ਡਿਜ਼ਾਈਨ ਦੁਬਾਰਾ ਬਣਾਉਣਾ, ਫਿਰ ਉਸੇ ਤਰ੍ਹਾਂ ਪਹਿਲੀ ਸਿਲਾਈ ਰੋਂਗ ਸਾਈਡ ਤੋਂ ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਇਸ ਤਰ੍ਹਾਂ ਸ਼ੁਰੂ ਕਰ ਲੈਣਾ ਆਪਾਂ ਡਿਜ਼ਾਈਨ ਆਪਣਾ, ਠੀਕ ਹੈ।
ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ ਹੈ।
ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।